ਇਹਨੇ ਮੈਨੂੰ ਬਹੁਤ ਬਲੈਕਮੇਲ ਕਰੀ ਗਿਆ ਪਹਿਲਾਂ। ਮੈਨੂੰ ਕਹਿੰਦਾ ਮੈਨੂੰ ਹੋਰ ਬੰਦੇ ਦੀ ਵੀਡੀਓ ਪਾ ਕੇ, ਫੋਟੋ ਪਾ ਕੇ ਮੈਥੋਂ ਆਹ ਨਾ ਪੁੱਛ ਕੱਢ ਮੇਰੀ। ਗਿਆਰਾਂ ਦਸ ਵਜੇ ਦਾ ਫੋਨ ਲਾਉਣ ਲੱਗਾ ਮੈਨੂੰ, ਗਿਆਰਾਂ ਵਜੇ ਤੱਕ ਫੋਨ ਤੇ ਬਲੈਕਮੇਲ ਕਰੀ ਗਿਆ। ਹੋਰ ਕਿਸੇ ਦੀ ਡੀਪੀ ਤੋਂ ਫੋਟੋ ਚੱਕ ਕੇ ਮੈਨੂੰ ਪਾਤੀ। ਮੁੜ ਕੇ ਮੈਨੂੰ ਆਂਦਾ ਵੀ ਤੂੰ ਸਿਰ ਘੁਮਾਉਣੀ ਆ, ਤੈਨੂੰ ਚਾਨਣਾ ਹੁੰਦਾ ਹੈ ਤਾਂ ਮੇਰੇ ਫੋਨ ਦਾ ਨੰਬਰ ਦੱਸ। ਜਦੋਂ ਬੰਦੇ ਤੇ ਪੁਲਿਸ ਚੜ ਕੇ ਆ ਜੇ, ਨੰਬਰ ਤਾਂ ਆਪਦਾ ਨਹੀਂ ਯਾਦ ਹੁੰਦਾ ਤੇ ਕਿਸੇ ਦਾ ਕੋਈ ਕਿਵੇਂ ਦੱਸ ਦੇਵੇ। ਮੈਨੂੰ ਬਲੈਕਮੇਲ ਇੱਕ ਘੰਟਾ ਕਰੀ ਗਿਆ। ਫੇਰ ਇਹ ਆਂਦਾ ਬੀਬੀ ਲਸ਼ਕੀ ਪੁਚਕੀ ਫਿਰਦੀ, ਬਾਬਾ ਲਸ਼ਕਿਆ ਪੁਚਕਿਆ। ਜੇ ਕੋਈ ਇਹਦੀ ਮਾਂ ਭੈਣ ਨੂੰ ਜਾ ਕੇ ਕਵੇ, ਇਹਨੂੰ ਕਿੰਨਾ ਦੁੱਖ ਲੱਗੇ।
ਇੱਕ ਮਿੰਟ ਭੈਣੇ।
ਹਾਂਜੀ।
ਉਹ ਮਨਪ੍ਰੀਤ, ਉਹ ਬੁੱਝੜਾ, ਤੈਨੂੰ ਮੈਨੂੰ ਇੱਕ ਗੱਲ ਦੱਸ, ਤੂੰ ਕਹਿੰਦਾ ਬੀਬੀ ਲਿਸਕੀ ਪੁਸਕੀ ਫਿਰਦੀ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਜਨਾਨੀ ਨੂੰ ਕੋਈ ਕਹੇ ਕੁੱਤਿਆ, ਫਿਰ ਤੂੰ ਕੀ ਕਰੇਗਾ? ਤੂੰ ਮੇਰਾ ਤੋਂ ਇਸੇ ਤਰੀਕੇ ਨਾਲ ਗਾਲਾਂ ਸੁਣੇਗਾ। ਇਸ ਵੀਰਵਾਰ ਨੂੰ ਕਿਹੜੇ ਤਰੀਕ ਭੈਣ ਚੌਂਕੀ ਲਾਉਣੀ ਤੂੰ ਕਦੀ?
ਐ ਐਤਵਾਰ ਹੁੰਦਾ ਹੈ ਜੀ ਮੇਰਾ ਦੁਕਾਨ।
ਐਤਵਾਰ ਨੂੰ ਇਹ ਭੈਣ ਗੱਦੀ ਲਾਊਗੀ, ਇਹਨੇ ਕਿਸੇ ਨੂੰ ਸੱਦਣਾ ਨਹੀਂ, ਜਿੰਨੇ ਆਉਣਾ ਇਸ ਭੈਣ ਕੋਲ ਚੱਲ ਕੇ ਆਊਗਾ। ਅੱਜ ਮੇਰੇ ਕੋਲ ਮੇਰੇ ਘਰੇ ਚੱਲ ਕੇ ਆਈ ਆ, ਤਾਂ ਤੂੰ ਉੱਥੇ ਚੱਲ ਕੇ ਦਿਖਾਈ, ਤੂੰ ਜਾ ਕੇ ਦਿਖਾਈ ਇਸ ਦੇ ਘਰ ਜਾ ਕੇ ਤੂੰ ਦ- ਦੱਸੀ ਮੈਨੂੰ ਕਿਵੇਂ ਤੂੰ ਬੋਲਦਾ, ਕਿਵੇਂ ਕਰਦਾ।
ਫਿਰ ਫਿਰ ਮੈਨੂੰ ਇਹ ਬੋਲੇ, ਮੈਂ ਕਿਹਾ ਜੀ ਮੇਰੇ ਕੋਲੇ ਸੂਫੀ ਸੰਤਾਂ ਦੀ ਕਿਤਾਬ ਆ, ਤੁਸੀਂ ਇਹ ਵੇਖ ਲਓ, ਪੀਰਾਂ ਦਾ ਇਤਿਹਾਸ ਆ ਮੇਰੇ ਕੋਲੇ, ਮੇਰਾ ਲਾਇਸੈਂਸ ਬਣਿਆ ਵਾ ਏ, ਮੇਰੇ ਪ੍ਰਧਾਨ ਨੂੰ ਪੁੱਛ ਲਓ, ਬਾਰਾਂ ਪਿੰਡਾਂ ਤੇ ਪ੍ਰਧਾਨ ਆ ਮੇਰਾ। ਕਹਿੰਦਾ ਵਿੱਚ ਹੀ ਤੇਰਾ ਪ੍ਰਧਾਨ ਚੱਕਿਆ ਜਾਊ। ਪ੍ਰਧਾਨ ਨੂੰ ਵੀ ਇਹ ਬੈ- ਅਮ, ਬੋਲੇ ਜਾ ਕੇ।
ਇੱਕ ਮਿੰਟ, ਮੈਨੂੰ ਇਹ ਦੱਸ, ਉਹ ਮਨਪ੍ਰੀਤ ਇੱਧਰ ਕਰ ਮੇਰੇ ਵੱਲ।
ਹਾਂ।
ਉਹ ਮੈਨੂੰ ਇੱਕ ਵਾਰੀ ਮਨਪ੍ਰੀਤ ਇਹ ਗੱਲ ਦੱਸ, ਜੇ ਤੂੰ ਮੇਰੀ ਵੀਡੀਓ ਦੇਖਦਾ ਮੈਨੂੰ ਇਹ ਗੱਲ ਦਾ ਜਵਾਬ ਦੇਈਂ। ਤੂੰ ਸਵੇਰ ਦੀ ਮੇਰੀ ਵੀਡੀਓ ਦੇਖੀ ਆ, ਤੂੰ ਮੈਨੂੰ ਇਸ ਗੱਲ ਦਾ ਜਵਾਬ ਦੇ, ਉਹ ਤੈਨੂੰ ਕਿਹਨੇ ਅਖਤਿਆਰ ਦਿੱਤਾ, ਤੈਨੂੰ ਕਿਹਨੇ ਅਧਿਕਾਰ ਦਿੱਤਾ ਉਹ ਕਿਸੇ ਦੇ ਘਰੇ ਵੜੇ? ਅਧਿਕਾਰ ਤੈਨੂੰ ਕਿਹੜੇ ਨੇ ਦਿੱਤਾ ਮੈਨੂੰ ਇਹ ਦੱਸ, ਤੇਰੇ ਕੋਲੇ ਕੀ ਅਧਿਕਾਰ ਆ? ਤੂੰ ਕਿਸੇ ਦੇ ਘਰ ਜਾ ਕੇ ਵੜ ਜਾਏਗਾ, ਕਿਸੇ ਦਾ ਤੂੰ ਅੱਡਾ ਬੰਦ ਕਰਾ ਦੇਗਾ? ਤੂੰ ਆਪਣੇ ਆਪ ਆਪਣੀ ਹਰਕਤਾਂ ਤੋਂ ਬਾਜ਼ ਆ ਜਾ। ਮੈਂ ਤੈਨੂੰ ਹਫ਼ਤੇ ਦਾ ਟਾਈਮ ਦਿੱਤਾ, ਮੈਂ ਹਫ਼ਤਾ ਤੇਰੀ ਵੇਟ ਕਰੂੰਗਾ ਤੇ ਕੱਲ ਨੂੰ ਇੱਕ ਪ੍ਰੋਗਰਾਮ ਕਰਕੇ ਤੈਨੂੰ ਮੈਂ ਦੱਸੂਗਾ। ਜੇ ਤੂੰ ਨਾ ਬਾਜ਼ ਆਇਆ ਤੇ ਤੂੰ ਆਪਣਾ ਹਸ਼ਰ ਵੇਖੀ ਤੇਰਾ ਕੀ ਹੁੰਦਾ। ਤੇਰੇ ਪੂਰੇ ਪੰਜਾਬ 'ਚ ਕੀ ਰਾਜਸਥਾਨ ਤੱਕ ਤੇਰੇ ਤੇ ਘਰ ਘਰ ਤੱਕ ਤੇਰੇ ਪਰਚੇ ਨਾ ਨਾ ਕਰੇ, ਤੂੰ ਤਰੀਕਾਂ ਭੁਗਤਦਾ ਮਰ ਜਾ। ਕਿਹੜੀ ਤਰੀਕ ਤੇ ਜਾਣਾ? ਤੈਨੂੰ ਤਰੀਕ ਨਹੀਂ ਯਾਦ ਰਹਿਣੀ ਕਿਹੜੀ ਤਰੀਕ ਤੇ ਜਾਣਾ। ਤੂੰ ਅੱਜ ਮੇਰੀ ਗੱਲ ਨੂੰ ਯਾਦ ਰੱਖੀ, ਇਹ ਭੈਣ ਐਤਵਾਰ ਨੂੰ ਗੱਦੀ ਘਰੇ ਲਾਊਗੀ, ਚੌਂਕੀ ਲਾਊਗੀ, ਜੇ ਕਿਸੇ ਨੇ ਆਉਣਾ ਉਹ ਆਊਗਾ, ਇਹਨੇ ਕਿਸੇ ਨੂੰ ਸੱਦਣਾ ਨਹੀਂ, ਤੇ ਤੂੰ ਹਿੰਮਤ ਕਰਕੇ ਜਾਣ ਵਾਲਾ ਬਣੀ ਉੱਥੇ, ਫਿਰ ਮੈਂ ਤੈਨੂੰ ਦੇਖਦਾ। ਭੈਣੇ ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਐਤਵਾਰ ਕਰ ਕੱਲ ਨੂੰ ਪੀਰ ਨਿਗਾਹੇ ਪਹੁੰਚ, ਫਿਰ ਉਸ ਤੋਂ ਬਾਅਦ ਇਸ ਬੰਦੇ ਨੂੰ ਵੇਖਦਾ ਮੈਂ, ਫਿਰ ਇਹਦਾ ਮੈਂ ਬਾਬਾ ਪੁਣਾ ਕਰਦਾ।
ਠੀਕ।
ਆਪਣੇ ਆਪ ਨੂੰ ਬਾਬਾ ਸਮਝਦਾ ਹੈ, ਲੋਕਾਂ ਨੂੰ ਕਹਿੰਦਾ ਮੈਂ ਮਨਪ੍ਰੀਤ ਬਾਬਾ। ਕਿਹੜਾ ਬਾਬਾ ਤੂੰ? ਬਾਬਾ ਤੂੰ ਕਿਹੜਾ ਮੈਨੂੰ ਦੱਸ, ਤੇਰੇ 'ਚ ਬਾਬਾ ਆਉਂਦਾ? ਇਸ ਕਰਕੇ ਮੈਂ ਤੈਨੂੰ ਦੁਬਾਰਾ ਤੇਰੀ ਮੇਰਾ ਨਾਂ ਨਹੀਂ ਲੈਣ ਨੂੰ ਜੀ ਕਰਦਾ ਤੇਰਾ। ਜੇਕਰ ਤੂੰ ਮੇਰੇ ਸਮਾਜ ਦੇ ਮੇਰੇ ਗਰੀਬ ਭੈਣ ਭਰਾ ਨੂੰ ਤੰਗ ਕੀਤਾ ਤਾਂ ਮਨਪ੍ਰੀਤ ਤੈਨੂੰ ਪਾੜ ਕੇ ਤੇਰੇ ਵਿੱਚ ਦੀ ਲੰਘ ਜੂਗਾ ਮੈਂ ਤੈਨੂੰ ਮੈਂ ਦੱਸਾਂ। ਇਸ ਗੱਲ ਨੂੰ ਮੈਨੂੰ ਯਾਦ ਰੱਖੀ, ਮੈਨੂੰ ਕੱਲ ਦਾ ਦਿਨ ਆਪਣਾ ਕੰਮ ਕਰ ਲੈਣ ਦੇ, ਫਿਰ ਤੈਨੂੰ ਮੈਂ ਦੱਸਦਾ। ਇੱਕ ਦਿਨ ਤੈਨੂੰ ਦੁਬਾਰਾ ਫੇਰ ਦੱਸਦਾ, ਕੱਲ ਦਾ ਦਿਨ ਮੇਰੇ ਕੋਲੇ ਆ ਤੇ ਇੱਕ ਹਫ਼ਤਾ ਤੇਰੇ ਕੋਲੇ ਆ, ਉਸ ਤੋਂ ਬਾਅਦ ਤੇਰਾ ਆਹ ਹਾਲ ਕਰੂੰਗਾ, ਤੂੰ ਜ਼ਿੰਦਗੀ ਯਾਦ ਕਰੇਗਾ, ਤੂੰ ਫਰੀਦਕੋਟ ਸ਼ਹਿਰ ਛੱਡ ਕੇ ਭੱਜੇਗਾ। ਮੈਂ ਤੈਨੂੰ ਦੱਸਦਾ, ਤੈਨੂੰ ਪੰਜਾਬ 'ਚ ਰਹਿਣ ਜੋਗਾ ਨਹੀਂ ਛੱਡਣਾ, ਤੂੰ ਆਪਣੇ ਆਪ ਤੋਂ ਬਾਹਰ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਪਿਛਲੇ ਦਿਨੀਂ ਇਹ ਪੁੱਛਾਂ ਕੱਢਣ ਵਾਲੀ ਬੀਬੀ ਦੇ ਕੋਲ ਪਹੁੰਚੇ ਸੀ ਨਿਹੰਗ ਸਿੰਘ ਮਨਪ੍ਰੀਤ ਸਿੰਘ ਹੁਣੀ ਖਾਲਸਾ ਫਰੀਦਕੋਟ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਅੱਜ ਇਹ ਬੀਬੀ ਪਹੁੰਚ ਗਈ ਭਾਜਪਾ ਦੇ ਆਗੂ ਸਫਰੀ ਦੇ ਕੋਲ।
ਮੇਰੇ ਸਤਿਕਾਰਯੋਗ ਵੀਰੋ, ਅੱਜ ਇੱਕ ਸਵੇਰੇ ਆਪਾਂ ਵੀਡੀਓ ਪਾਈ ਸੀ,
ਆਹ ਦੇਖੋ ਫਿਰ ਕੀ ਚੱਲ ਰਿਹਾ। ਆਪਣਾ ਦੁੱਖ ਦੱਸਿਆ ਜਾ ਕੇ ਸਫਰੀ ਨੂੰ, ਅੱਗਿਓਂ ਸਫਰੀ ਵੀ ਹੋ ਗਿਆ ਗੁੱਸੇ ਨਾਲ ਲਾਲ ਪੀਲੇ।
ਉਹ ਉਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇੱਕ ਤਹਿਲਕਾ ਮਚਿਆ।
ਦੇਖੋ ਸਾਰੀ ਵੀਡੀਓ।
ਜਿਹੜੇ ਲੋਕਾਂ ਨੂੰ ਪਖੰਡੀ ਸਾਧ ਬਣਿਆ ਹੋਇਆ ਸੀ ਮਨਪ੍ਰੀਤ, ਇੱਕ ਆਪਣੇ ਆਪ ਨੂੰ ਵਿਦਵਾਨ ਵੀ ਮੈਂ ਸਵੇਰੇ ਸਵੇਰੇ ਕਹਾਉਂਦਾ ਸੀ, ਕਦੇ ਆਪਣੇ ਆਪ ਨੂੰ ਪ੍ਰਚਾਰਕ ਕਹਾਉਂਦਾ ਸੀ, ਕਦੇ ਢੋਲਕੀ ਚਿਮਟੇ ਕੁੱਟਣ ਲੱਗ ਪੈਂਦਾ, ਕਦੇ ਨਗਰ ਕੀਰਤਨ ਕਰਨ ਲੱਗ ਪੈਂਦਾ ਸੀ, ਕਦੇ ਘਰਾਂ 'ਚ ਦੀਵਾਨ ਲਾ ਕੇ ਕੀਰਤਨ ਕਰਦਾ ਸੀ। ਪਰ ਉਹਦੀ ਦੁਕਾਨਦਾਰੀ ਚੱਲੀ ਨਹੀਂ। ਉਹਨੂੰ ਇਹ ਲੱਗਾ ਵੀ ਜਿਹੜੇ ਚੇਲੇ ਆਸੇ-ਪਾਸੇ ਬੈਠੇ ਹੋਏ ਆ, ਮੈਂ ਉਹਨਾਂ ਤੇ ਹੈਵੀ ਹੋਵਾਂ ਤੇ ਮੈਂ ਆਪਦੀ ਦੁਕਾਨਦਾਰੀ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂ, ਪਰ ਉਹਦੀ ਦੁਕਾਨਦਾਰੀ ਚੱਲੀ ਨਹੀਂ। ਉਸ ਤੋਂ ਬਾਅਦ ਉਹ ਅਲੱਗ-ਅਲੱਗ ਗੁਰਦੁਆਰਿਆਂ ਵਿੱਚੋਂ ਕੱਢਿਆ ਗਿਆ। ਇੱਕ ਆਪਣੇ ਫਰੀਦਕੋਟ ਦੇ ਵਿੱਚ ਹਸਪੀਟਲ ਦੇ ਵਿੱਚ, ਵੱਡੇ ਹਸਪੀਟਲ ਦੇ ਵਿੱਚ, ਹਰਗੋਬਿੰਦ ਮੈਡੀਕਲ ਦੇ ਵਿੱਚ, ਗੋਬਿੰਦ ਮੈਡੀਕਲ ਦੇ ਵਿੱਚ ਮਾਤਾ ਖੀਵੀ ਜੀ ਦਾ ਗੁਰਦੁਆਰਾ ਸਾਹਿਬ ਬਣਿਆ। ਬਹੁਤ ਮਿਹਨਤ ਕਰਕੇ ਉਥੋਂ ਦੇ ਧਰਮ ਸਿੰਘ ਕੈਪਟਨ ਜੀ ਨੇ ਬੜੀ ਮਿਹਨਤ ਕਰਕੇ ਇੱਕ ਕਮਰੇ ਤੋਂ ਕਿੱਡੇ ਵੱਡੇ ਲੈਵਲ ਤੇ ਲੈ ਗਏ। ਉਸ ਗੁਰਦੁਆਰੇ ਵਿੱਚ ਵੀ ਇਹ ਪਾਠ ਕਰਨ ਨੂੰ ਰੱਖਿਆ ਸੀ, ਉੱਥੋਂ ਵੀ ਇਹਨੇ ਗੋਲਕ ਚੋਂ ਪੈਸੇ ਚੋਰੀ ਕੀਤੇ। ਇਹੋ ਜਿਹਾ ਬੰਦੇ ਨੇ ਇਹੋ ਜਿਹੇ ਕਰਮ ਕੀਤੇ ਵੀਰ ਜੀ, ਮੈਂ ਤੁਹਾਨੂੰ ਦੱਸਿਆ ਨਹੀਂ, ਮੈਂ ਦੱਸਾਂਗਾ ਹੁਣ ਕੱਲ ਨੂੰ। ਬਹੁਤ ਵੱਡੇ ਲੈਵਲ ਤੇ ਇੱਕ ਪ੍ਰੋਗਰਾਮ ਕਰ ਰਿਹਾ ਜਿਹਦੇ ਵਿੱਚ ਇਹਦੇ ਸਾਰੇ ਭਾਂਡੇ ਫੋੜਾਂਗਾ। ਮੈਨੂੰ ਸਵੇਰੇ ਇੱਕ ਬੇਨਤੀ ਵੀ ਕੀਤੀ ਸੀ, ਚੇਤਾਵਨੀ ਵੀ ਦਿੱਤੀ ਸੀ ਵੀ ਤੂੰ ਬਾਜ ਆ ਜਾ। ਅੱਜ ਫੇਰ ਮੁਕਤਸਰ ਏਰੀਏ 'ਚ, ਲੰਬੀ ਏਰੀਏ, ਮਲੋਟ ਏਰੀਏ ਜਾ ਕੇ ਕੁਛ ਗਰੀਬ ਲੋਕਾਂ ਨੂੰ ਤੰਗ ਪਰੇਸ਼ਾਨ ਫੇਰ ਕਰਕੇ ਆਇਆ, ਇਹ ਬਾਜ ਨਹੀਂ ਆਇਆ। ਤੇ ਇਹਨੂੰ ਕੱਲ ਨੂੰ ਮੈਂ ਦੱਸਾਂਗਾ। ਇੱਕ ਮੇਰੇ ਕੋਲ ਬੜੀ ਤੰਗ ਭੈਣ ਪਰੇਸ਼ਾਨ, ਇਹਨੇ ਇੰਨਾ ਕੁ ਜ਼ਿਆਦਾ ਉਹਦਾ ਦਿਮਾਗ ਖਰਾਬ ਕੀਤਾ, ਉਹ ਤੋਂ ਦਬਾ ਕੇ ਵੀਡੀਓ ਬਣਾਈਆਂ, ਉਹਦੇ ਘਰੇ ਪੁਲਿਸ ਵੀ ਲੈ ਕੇ ਗਿਆ। ਤੇ ਉਹ ਵਿਚਾਰੀ ਸਵੇਰ ਦੀ ਮੈਨੂੰ ਫੋਨ ਲਾ ਰਹੀ ਸੀ, ਮੈਂ ਬਾਹਰ ਸੀ। ਕਾਫੀ ਅੱਜ ਸਵੇਰ ਦੇ ਮੈਨੂੰ ਬੜੇ ਭੈਣ ਭਰਾ ਮਿਲਣ ਵਾਸਤੇ, ਪਰ ਸਭ ਨੂੰ ਮੈਂ ਸਵੇਰ ਦਾ ਟਾਈਮ ਨਿਗਾਹੇ ਦਾ ਦਿੱਤਾ ਹੋਇਆ ਜੀ। ਤੇ ਭੈਣ ਆਪਣੇ ਮੂੰਹ ਨਾਲ ਤੁਹਾਨੂੰ ਦੱਸੂਗੀ ਜਿਹਨੂੰ ਦਬਾਇਆ ਗਿਆ। ਤੇ ਮੈਂ ਮਨਪ੍ਰੀਤ ਨੂੰ ਚੇਤਾਵਨੀ ਦਿੰਨਾ, ਬਾਜ ਆ ਜਾ, ਇਹ ਤੇਰਾ ਬਾਣਾ ਬੂਣਾ ਸਭ ਲਹਿ ਜਾਣਾ। ਇੱਥੇ ਬਹੁਤ ਵੱਡੇ ਵੱਡੇ ਬਾਣੇ ਪਾ ਕੇ, ਗਾਤਰੇ ਪਾ ਕੇ, ਕਿਰਪਾਨਾਂ ਟੰਗ ਕੇ ਆਉਂਦੇ ਆ। ਦੇਖ, ਬੰਦਾ ਜੰਮਣ ਮੌਕੇ ਨਾ ਤਾਂ ਕਿਸੇ ਦੇ ਕਿਰਪਾਨ ਪਾਈ ਆ ਤੇ ਨਾ ਕਿਸੇ ਦੇ ਕੋਈ ਧਰਮ ਹੁੰਦਾ ਤੇ ਨਾ ਕਿਸੇ ਦੀ ਕੋਈ ਜਾਤ ਹੁੰਦੀ ਆ। ਜੰਮਣ ਤੋਂ ਬਾਅਦ ਜਾਤਾਂ ਬਣਦੀਆਂ, ਜੰਮਣ ਤੋਂ ਬਾਅਦ ਧਰਮ ਬਣਦੇ ਆ। ਤੇ ਇਹ ਜਿਹੜੇ ਤੂੰ ਜੁੱਤੇ ਪਾ ਕੇ, ਪੈਰਾਂ 'ਚ ਜੋੜੇ ਪਾ ਕੇ ਕਿਸੇ ਦੇ ਦਰਬਾਰ ਤੇ ਜਾ ਕੇ ਅੰਦਰ ਨੱਚਦਾ ਨਾ, ਤੇ ਤੈਨੂੰ ਇਸ ਤਰੀਕੇ ਨਾਲ ਚੜੇਲ ਵਾਂਗੂ ਨਚਾਉਂਗਾ, ਕਿਸੇ ਦਿਨ ਤੂੰ ਯਾਦ ਕਰੇਗਾ। ਤੇ ਮੈਨੂੰ ਭੈਣ ਨੇ ਤੇਰੀਆਂ ਵੀ ਗੱਲਾਂ ਦੱਸੀਆਂ, ਤੂੰ WhatsApp ਤੇ ਜਿਹੜਾ ਗੰਦ ਬੋਲਿਆ ਭੈਣ ਨੂੰ, ਤੇ ਤੈਨੂੰ ਦੱਸੂਗੀ ਭੈਣ। ਤੇ ਮੈਂ ਜਿਹੜਾ ਵੀਰ ਵੇਖ ਰਿਹਾ, ਉਹ ਇੱਕ ਵਾਰੀ ਭੈਣ ਦੀ ਗੱਲ ਜ਼ਰੂਰ ਸੁਣ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਵੀ ਸ਼ੇਅਰ ਕਰੋ, ਇਹਦਾ ਭਾਂਡਾ ਫੋੜ ਕਰੋ।
ਹਾਂਜੀ, ਮੈਂ ਵੀਰ ਜੀ ਕੋਲੇ ਆਈ ਹਾਂ, ਪ੍ਰੇਮ ਜੀ ਕੋਲੇ। ਇਹਨਾਂ ਦਾ ਓਟ ਆਸਰਾ ਲਿਆ ਹੈ ਮੈਂ।